ਬੀਤੀ ਰਾਤ ਸਮਾਣਾ ਦੀ ਮੰਨੀ ਪਰਮੰਨੀ ਲੁੰਬਾ ਬੈਟਰੀ ਵਾਲੇ ਦੀ ਦੁਕਾਨ ਤੇ ਚੋਰਾਂ ਨੇ ਕੀਤਾ ਹੱਥ ਸਾਫ਼। ਜੀ ਹਾਂ, ਇਹ ਘੱਗਾ ਰੋਡ ਦੇ ਉੱਤੇ ਜਿਹੜੀ ਲੁੰਬਾ ਬੈਟਰੀ ਵਾਲੇ ਦੀ ਦੁਕਾਨ ਬਣੀ ਹੋਈ ਹੈ, ਇੱਥੇ ਦੁਕਾਨ ਦੇ ਉੱਤੇ ਚੋਰਾਂ ਵੱਲੋਂ ਹਮਲਾ ਮਾਰਿਆ ਜਾਂਦਾ ਹੈ। ਜਦੋਂ ਸਵੇਰੇ ਦੁਕਾਨ ਦੇ ਮਾਲਕ ਉੱਥੇ ਪਹੁੰਚਦੇ ਨੇ ਤਾਂ ਦੇਖ ਕੇ ਦੁਕਾਨ ਨੂੰ ਹੀ ਹੱਕਾ ਬੱਕਾ ਹੋ ਜਾਂਦੇ ਨੇ। ਨੁਕਸਾਨ ਜਿਹੜਾ ਸਾਢੇ ਤਿੰਨ ਲੱਖ ਰੁਪਏ ਤੋਂ ਵੱਧ ਦਾ ਦੱਸਿਆ ਜਾ ਰਿਹਾ ਹੈ ਤੇ ਸਾਰੇ ਜਿਹੜੇ ਬੈਟਰੇ ਨੇ ਉਹ ਲੈ ਕੇ ਆਪਣੇ ਚਲੇ ਜਾਂਦੇ ਨੇ, ਪਰ ਝੁੰਡ ਬਣਾ ਕੇ ਦੁਕਾਨ ਦੇ ਉੱਤੇ ਇਹ ਚੋਰ ਪਹੁੰਚਦੇ ਨੇ। ਸਮਾਣਾ ਦੇ ਵਿੱਚ ਹੁਣ ਕਾਫੀ ਜਿਹੜੇ ਸਵਾਲ ਉੱਠਣੇ ਨੇ ਪੁਲਿਸ ਦੇ ਉੱਤੇ ਬਣਦੇ ਨਜ਼ਰ ਆ ਰਹੇ ਨੇ। ਰਾਤ ਨੂੰ ਪੀਸੀਆਰ ਦੀ ਜਿਹੜੀ ਗ੍ਰਸਤ ਹੈ ਬਿਲਕੁਲ ਘੱਟ ਹੋਣ ਦੇ ਕਾਰਨ ਇਹ ਜਿਹੜਾ ਸਾਰਾ ਮਾਮਲਾ ਹੈ ਜਿਹੜਾ ਵਾਪਰਿਆ ਹੈ ਤੇ ਕਿਤੇ ਨਾ ਕਿਤੇ ਹੁਣ ਜਿਹੜਾ ਸ਼ਹਿਰ ਦੇ ਵਿੱਚ ਲਗਾਤਾਰ ਚੋਰੀ ਦਾ ਸਿਲਸਿਲਾ ਹੈ ਉਹ ਵੀ ਜਾਰੀ ਹੈ। ਜੀ ਹਾਂ, ਇਹ ਤੁਹਾਨੂੰ ਸੀਸੀਟੀਵੀ ਕੈਮਰੇ ਦੀ ਫੁਟੇਜ ਅਸੀਂ ਸਾਂਝੀ ਕਰ ਰਹੇ ਹਾਂ। ਦੇਖ ਸਕਦੇ ਹੋ ਹਾਲਾਤ ਕੀ ਸ਼ਹਿਰ ਦੇ ਵਿੱਚ ਕਿਸ ਤਰੀਕੇ ਨਾਲ ਚੋਰਾਂ ਵੱਲੋਂ ਜਿਹੜੀ ਚੋਰੀ ਕੀਤੀ ਜਾਂਦੀ ਹੈ ਔਰ ਬੜੀ ਆਸਾਨੀ ਦੇ ਨਾਲ ਜਿਹੜੇ ਦੁਕਾਨ ਦੇ ਉੱਤੋਂ ਦੇਖ ਸਕਦੇ ਹੋ ਕਿ ਬੈਟਰੀ ਚੱਕੇ ਜਾਂਦੇ ਨੇ। ਇੱਕ ਇੱਕ ਬੈਟਰੀ ਦੀ ਜਿਹੜੀ ਕੀਮਤ ਹੈ ਵੀਹ ਹਜ਼ਾਰ ਦੇ ਲਵੇ ਤਵੇ ਦੀ ਦੱਸੀ ਜਾ ਰਹੀ ਹੈ। ਕਾਫੀ ਬੈਟਰੀ ਜਿਹੜੇ ਨੇ ਇਹ ਆਪਣੀ ਗੱਡੀਆਂ ਦੇ ਵਿੱਚ ਭਰ ਕੇ ਲੈ ਜਾਂਦੇ ਨੇ। ਦੇਖ ਸਕਦੇ ਹੋ ਕਿ ਇੱਕ ਰੱਖਦਾ ਤੇ ਦੂਜਾ ਜਿਹੜਾ ਨਾਲ ਦੀ ਨਾਲ ਤਿਆਰ ਹੁੰਦਾ ਨਜ਼ਰ ਆ ਰਿਹਾ ਹੈ। ਕਦੋਂ ਤੱਕ ਜਿਹੜੀ ਹੈ ਪੁਲਿਸ ਜਾਗਦੀ ਹੈ, ਇਹ ਤਾਂ ਹੁਣ ਆਉਣ ਵਾਲਾ ਟਾਈਮ ਹੀ ਦੱਸੇਗਾ। ਫਿਲਹਾਲ ਦੀ ਘੜੀ ਸ਼ਹਿਰ ਦੇ ਵਿੱਚ ਜਿਹੜਾ ਇਸ ਟਾਈਮ ਸਸਪੈਂਸ ਬਣ ਚੁੱਕਿਆ ਕਿ ਕਿੰਨੀਆਂ ਕੁ ਜਿਹੜੀਆਂ ਚੋਰੀਆਂ ਨੇ ਇਸ ਮਹੀਨੇ ਦੇ ਵਿੱਚ ਵਾਪਰ ਰਹੀਆਂ ਨੇ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, public Samana news. ਤੁਹਾਡਾ ਨਾਮ ਜੀ?
ਕਪਿਲ।
ਕਪਿਲ ਜੀ, ਇਹ ਕਿੰਨੇ ਕੁ ਦੀ ਚੋਰੀ ਹੋਈ ਹੈ ਸਾਰੀ?
ਇਹ ਅਪਰੋਕਸੀਮੇਟਲੀ ਪੌਣੇ ਤਿੰਨ ਤਿੰਨ ਲੱਖ ਰੁਪਏ ਦੀ ਹੋਈ ਹੈ।
ਹੂੰ ਕਿੰਨੇ ਕੁ ਵਜੇ ਵਾਰਦਾਤ ਵਾਪਰੀ ਹੈ?
ਇਹ ਵਾਰਦਾਤ ਹੋਈ ਹੈ ਜੀ ਤਿੰਨ ਵੱਜ ਕੇ ਉਨੱਤੀ ਮਿੰਟ ਤੇ ਉਹਨਾਂ ਨੇ ਆਪਣਾ ਟਫਨ ਤੋੜਿਆ, ਫਿਰ ਇੱਕ ਬੰਦਾ ਸ਼ਟਰ ਚੱਕ ਕੇ ਅੰਦਰ ਗਿਆ।
ਹੂੰ ਹੂੰ
ਉਦੋਂ ਮਗਰੋਂ ਅੰਦਰੋਂ ਮਤਲਬ ਬੈਟਰੀ ਟੇਢੇ ਕਰ ਕਰਕੇ ਸਾਰੇ ਬੈਟਰੀ ਬਾਹਰ ਸੁੱਟਦਾ ਗਿਆ। ਬਾਹਰ ਉਹਨਾਂ ਨੇ ਪਤਾ ਨਹੀਂ ਕਿਸ ਚੀਜ਼ 'ਚ ਲੋਡ ਕੀਤਾ ਨੇ, ਕਿਸ 'ਚ ਨਹੀਂ ਕੀਤੇ।
ਹੂੰ ਨੀਅਰ ਅਬਾਊਟ ਵੀ ਕਹਿੰਦਾ ਮੈਨੇ ਕਿੰਨੇ ਕੁ ਵਜੇ ਹੋ ਸਕਦੀ ਹੈ ਵਾਰਦਾਤ?
ਇਹ ਸਰ ਸਾਢੇ ਤਿੰਨ ਵਜੇ ਹੋਈ ਜੀ, ਤਿੰਨ ਵੱਜ ਕੇ ਪੰਜਾਹ ਮਿੰਟ ਤੇ ਬੈਟਰੀ ਮਤਲਬ ਸਾਰੇ ਲੈ ਕੇ ਇੱਥੋਂ ਚਲੇ ਗਏ ਸੀਗੇ ਜਿੰਨੇ ਚੱਕੇ ਨੇ ਉਹਨਾਂ ਨੇ।
ਹਾਂ, ਵੀ ਇਕੱਲਾ ਬੰਦਾ ਤਾਂ ਨਹੀਂ ਦੇ ਸਕਦਾ ਇਹ ਵਾਰਦਾਤ ਨੂੰ?
ਨਹੀਂ, ਇਕੱਲਾ ਬੰਦਾ ਅੰਦਰ ਵੜਿਆ, ਬਾਕੀ ਬੰਦੇ ਬਾਹਰ ਸੀਗੇ ਜਿਹੜੇ ਗੱਡੀ 'ਚ ਲੋਡ ਕਰ ਰਹੇ ਸੀਗੇ।
ਠੀਕ ਹੈ।
ਤੇ ਨੀਅਰ ਅਬਾਊਟ ਜੀ ਟੋਟਲ ਟਫਨ ਟੁਫਨ ਜੋ ਵੀ ਹੈ ਬੈਟਰੀ ਬੁਲਾ ਕੇ ਤਿੰਨ ਕੁ ਲੱਖ ਰੁਪਏ ਦਾ ਨੁਕਸਾਨ ਹੋਇਆ।
ਤਿੰਨ ਕੁ ਲੱਖ ਰੁਪਏ ਦਾ ਨੁਕਸਾਨ ਹੋਇਆ। ਉਹਦੇ 'ਚ ਕਿਹੜੀਆਂ ਕਿਹੜੀਆਂ ਬੈਟਰੀਆਂ ਸੀ?
ਉਹਦੇ 'ਚ ਗਿਆਰਾਂ ਬਾਰਾਂ ਬੈਟਰੀ ਤਾਂ ਇਨਵਰਟਰ ਦੇ ਸੀਗੇ ਲੂਮੈਕਸ ਮਾਰਕੇ ਦੇ, ਤੇ ਈ ਰਿਕਸ਼ਾ ਦੀਆਂ ਦੋ ਬੈਟਰੀਆਂ ਈ ਰਿਕਸ਼ਾ ਦੀਆਂ ਸੀਗੀਆਂ।
ਹੂੰ ਹੂੰ
ਮਤਲਬ ਸਾਰੀ ਹੈਵੀ ਡਿਊਟੀ ਵਾਲਾ ਜਿਹੜਾ ਸਮਾਨ ਸੀ ਸਾਰਾ ਉਹ ਲੈ ਗਏ।
ਕਿੰਨੇ ਕੁ ਵਜੇ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ?
ਇਹ ਨੀਅਰ ਅਬਾਊਟ ਸਾਢੇ ਕੁ ਤਿੰਨ ਵਜੇ ਦੀ ਗੱਲ।
ਸਾਢੇ ਕੁ ਤਿੰਨ ਵਜੇ। ਕੋਈ ਸੀਸੀਟੀਵੀ ਲੱਗੇ ਨੇ ਆਪਣੇ?
ਹਾਂ, ਲੱਗੇ ਵੀ ਨਾ ਸੀਸੀਟੀਵੀ। ਪਹਿਲਾਂ ਤੋੜ ਕੇ ਉਹਨਾਂ ਨੇ ਉੱਥੇ ਬਾਹਰ ਸੁੱਟਿਆ, ਹੱਥ ਪਾ ਕੇ ਤੋੜ ਕੇ ਬਾਹਰ ਸੁੱਟਤਾ ਉਹਨਾਂ ਨੇ।
ਹੂੰ ਕੋਈ ਜਿਹੜੇ ਅੰਦਰ ਲੱਗੇ ਹੋਏ ਨੇ ਉਹਨਾਂ 'ਚ ਆਇਆ ਕੁਝ?
ਹਾਂ, ਅੰਦਰ ਇੱਕ ਬੰਦਾ ਆਇਆ ਵਾ, ਚਮੜੇ ਦੀਆਂ ਜੁੱਤੀਆਂ ਪਾ ਰੱਖੀਆਂ ਨੇ, ਚੱਪਲਾਂ ਪਾ ਰੱਖੀਆਂ ਨੇ।
ਹੂੰ
ਉਹ ਇਕੱਲਾ ਹੀ ਬੰਦਾ ਖਿੱਚ ਖਿੱਚ ਕੇ ਬੈਟਰੀ ਲੰਮੇ ਪਾ ਪਾ ਕੇ ਥੱਲੇ ਸ਼ਟਰ ਦੇ ਬਾਹਰ ਕੱਢ ਰਿਹਾ।
ਹੂੰ ਨੁਕਸਾਨ ਐਸਟੀਮੇਟ ਕਿੰਨੇ ਕੁ ਦਾ ਹੋਇਆ ਸਾਰਾ?
ਨੀਅਰ ਅਬਾਊਟ ਲਾ ਕੇ ਚੱਲੋ ਜੀ ਤਿੰਨ ਲੱਖ ਦਾ ਤਾਂ ਹੈਗਾ ਘੱਟੋ ਘੱਟ।
ਤਿੰਨ ਲੱਖ ਦਾ ਨੁਕਸਾਨ ਹੋਇਆ।
ਹਾਂਜੀ।
ਵੀ ਇਹ ਇਕੱਲੇ ਬੰਦੇ ਨੇ ਤਾਂ ਨਹੀਂ ਦਿੱਤਾ ਵਾਰਦਾਤ ਨੂੰ ਅੰਜਾਮ?
ਨਹੀਂ ਨਹੀਂ, ਇਕੱਲੇ ਬੰਦੇ ਵਾਲਾ ਕੰਮ ਨਹੀਂ, ਹੋਰ ਵੀ ਦੋ ਦੁਕਾਨਾਂ ਦੇ ਸ਼ਟਰ ਤੋੜੇ ਨੇ, ਟਾਇਰਾਂ ਵਾਲੇ ਦੇ, ਮਿੱਤਲ ਵਾਲੇ ਦੇ ਟਾਇਰ ਚੱਕੇ ਨੇ, ਦਸ਼ਮੇਸ਼ ਬੈਟਰੀ ਵਾਲਿਆਂ ਦੇ ਵੀ ਅੱਠ ਨੌ ਬੈਟਰੀ ਬੈਟਰੀਆਂ ਟਰੈਕਟਰ ਦੀਆਂ ਲੈ ਕੇ ਗਏ ਨੇ।
ਹੂੰ ਠੀਕ ਹੈ।